ਤੇ ਇਹਨਾਂ ਵੱਲੋਂ ਜਿਹੜੀਆਂ ਅੱਖਾਂ ਬਿਲਕੁਲ ਮੁਫਤ ਦੇ ਵਿੱਚ ਲਵਾਈਆਂ ਜਾ ਰਹੀਆਂ ਨੇ, ਕੋਈ ਖਰਚਾ ਨਹੀਂ ਹੈਗਾ।
ਮੈਂ ਜੋ 32 ਸਾਲ ਪਹਿਲਾਂ ਸ਼ੁਰੂ ਕੀਤਾ I bank ਦਾ ਸੇਵਾ, ਪੰਜਾਬ 'ਚ ਪਹਿਲੀ ਵਾਰ ਸ਼ੁਰੂ ਕੀਤੀ, ਕਿਉਂਕਿ ਆਪਾਂ ਇੱਕ ਮੁਹਿੰਮ ਚਲਾਉਂਦੇ ਪਏ ਹਾਂ, ਕੋਰਨੀਆ ਟ੍ਰਾਂਸਪਲਾਂਟ ਬਿਲਕੁਲ ਆਪਾਂ ਫ੍ਰੀ ਕਰਦੇ ਹਾਂ। ਸਿਰਫ ਦਵਾਈਆਂ ਦਾ, ਟੈਸਟਾਂ ਦਾ 4-5 ਹਜ਼ਾਰ ਰੁਪਏ ਖਰਚਾ ਆਉਂਦਾ, ਲੇਕਿਨ ਆਪਰੇਸ਼ਨ ਦਾ ਕੋਈ ਪੈਸਾ ਨਹੀਂ ਲੈਂਦੇ। ਲਾਇਸੈਂਸ ਸ਼ੁਦਾ ਹੈਗਾ ਹਿਊਮਨ ਆਰਗਨ ਟ੍ਰਾਂਸਪਲਾਂਟ ਐਕਟ ਅੰਦਰ, ਜਿਹਦੇ 'ਚ ਆਪਾਂ ਸਾਡੇ ਕੋਲ ਅੱਖਾਂ ਆਉਂਦੀਆਂ ਨੇ, ਉਹਨੂੰ ਆਪਾਂ ਪ੍ਰੋਸੈਸ ਕਰਕੇ ਫਿਰ ਕੋਰਨੀਆ ਗ੍ਰਾਫਟਿੰਗ ਆਪਾਂ ਕਰਦੇ ਹਾਂ, ਜਿਹੜਾ ਬਿਲਕੁਲ ਫ੍ਰੀ ਕੀਤਾ ਜਾਂਦਾ ਹੈਗਾ। National Eye Donation Awareness Fortnight ਹੁੰਦੀ ਹੈ, ਕੌਮੀ ਅੱਖਾਂ ਦਾ ਜਾਗਰੂਕਤਾ ਪੰਦਰਵਾੜਾ ਹੁੰਦਾ, ਉਹ 'ਚ ਸਾਰੇ ਇੰਡੀਆ ਦੇ ਜਿੰਨੇ ਵੀ I bank ਹੈਗੇ ਨੇ, ਉਹਨਾਂ ਵੱਲੋਂ ਦੀ ਪ੍ਰਚਾਰ ਕੀਤਾ ਜਾਂਦਾ ਵੀ ਅੱਖਾਂ ਦਾਨ ਕਰਨ ਨੂੰ। ਤੇ ਲੋਕ ਸਾਨੂੰ ਅੱਖਾਂ ਦਾਨ ਕਰਦੇ ਨੇ, ਅੱਗੇ ਫ੍ਰੀ ਟ੍ਰਾਂਸਪਲਾਂਟ ਕਰਦੇ ਹੈਗੇ। ਵੀ ਇੱਥੇ ਪੁਨਰਜੋਤ I bank Ludhiana ਵਿਖੇ ਸਾਡੇ ਨਾਲ ਸੰਪਰਕ ਕਰਕੇ ਫ੍ਰੀ ਟ੍ਰਾਂਸਪਲਾਂਟ ਕਰਵਾ ਸਕਦੇ ਨੇ। ਤੇ ਕੋਈ ਵੀ ਇੰਡੀਆ ਦੇ ਕਿਤੇ ਵੀ ਹੋਵੇ ਇਨਸਾਨ, ਸਾਡੇ ਕੋਲ ਇੱਥੇ ਲੁਧਿਆਣੇ ਆਵੇ ਤੇ ਫ੍ਰੀ ਟ੍ਰਾਂਸਪਲਾਂਟ ਕਰਵਾ ਲਵੇ।
ਦੀ ਅੱਜ ਦੀ ਵੀਡੀਓ ਜਿਹੜੀ ਹੈ ਤੁਹਾਡੇ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਪਰਿਵਾਰ ਲਈ ਬਹੁਤ ਜ਼ਿਆਦਾ ਜਿਹੜੀ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਜੇਕਰ ਆਪਾਂ ਗੱਲ ਕਰ ਰਹੇ ਹਾਂ ਅੱਖਾਂ ਦੀ, ਤਾਂ ਅੱਖਾਂ ਜਿਹੜੀਆਂ ਨੇ ਸਾਡੀ ਲਾਈਫ ਦਾ, ਸਾਡੀ ਜ਼ਿੰਦਗੀ ਦਾ ਬਹੁਤ ਜ਼ਿਆਦਾ ਅਨਮੋਲ ਹਿੱਸਾ ਨੇ, ਜਿਹਦਾ ਬਿਨਾਂ ਜ਼ਿੰਦਗੀ ਜਿਹੜੀ ਅਧੂਰੀ ਹੈ। ਜੇਕਰ ਕਿਸੇ ਦੀ ਅੱਖਾਂ ਦੇ ਵਿੱਚ ਪ੍ਰੋਬਲਮ ਆ ਜਾਂ ਫਿਰ ਕਿਸੇ ਨੇ ਜਿਹੜੀ ਆਪਣੇ ਅੱਖਾਂ ਜਿਹੜੀਆਂ ਨੇ, ਜਿਹੜੇ ਆਪਣੇ ਨੇਤਰਹੀਣ ਨੇ ਡੋਨੇਟ ਕਰਨੇ ਆ, ਜਾਂ ਫਿਰ ਕਿਸੇ ਦੀਆਂ ਅੱਖਾਂ ਜਿਹੜੀਆਂ ਨੇ ਖਰਾਬ ਨੇ, ਉਹਨਾਂ ਨੇ ਨਵੀਆਂ ਅੱਖਾਂ ਲਵਾਉਣੀਆਂ ਪਰ ਪੈਸੇ ਨਹੀਂ ਹੈਗੇ। ਪਰ ਅੱਜ ਜਿਹੜੀ ਇਹ ਵੀਡੀਓ ਹੈ ਤੁਹਾਡੇ ਤੱਕ ਤਾਂ ਪਹੁੰਚਾ ਰਹੇ ਹਾਂ ਕਿਉਂਕਿ ਇਹ ਵੀਡੀਓ ਬਿਲਕੁਲ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ। ਉਹ ਅੱਖਾਂ ਜਿਹੜੀਆਂ ਨੇ ਤੁਹਾਨੂੰ ਬਿਲਕੁਲ ਬਿਲਕੁਲ ਮੁਫਤ ਦੇ ਵਿੱਚ ਮਿਲ ਰਹੀਆਂ ਨੇ। ਜੇਕਰ ਤੁਸੀਂ ਆਪਣੀ ਅੱਖਾਂ ਜਿਹੜੀਆਂ ਨੇ ਨਵੀਂ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਡਾਕਟਰ ਰਮੇਸ਼ ਜੋ ਨੇ ਮੌਜੂਦ ਨੇ, ਜਿਨ੍ਹਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ, ਜਾ ਰਿਹਾ ਹੈ ਤੇ ਕੀਤਾ ਗਿਆ ਵੀ ਸੀਗਾ ਪਹਿਲਾਂ, ਜੋ ਕਿ ਬਹੁਤ ਪੁਰਾਣੇ ਟਾਈਮ ਤੋਂ ਕਰ ਰਹੇ ਨੇ ਕਿ ਅੱਖਾਂ ਜਿਨ੍ਹਾਂ ਨੇ ਅੱਖਾਂ ਲਵਾਉਣੀਆਂ ਨੇ, ਨਵੇਂ ਸਿਰੇ ਤੋਂ ਸਟਾਰਟ ਕਰਨੀਆਂ ਨੇ, ਤੇ ਇਹਨਾਂ ਵੱਲੋਂ ਜਿਹੜੀਆਂ ਅੱਖਾਂ ਬਿਲਕੁਲ ਮੁਫਤ ਦੇ ਵਿੱਚ ਲਵਾਈਆਂ ਜਾ ਰਹੀਆਂ ਨੇ, ਕੋਈ ਖਰਚਾ ਨਹੀਂ ਹੈਗਾ। ਤੇ ਸਾਰੀ ਗੱਲਬਾਤ ਕਰਦੇ ਤੇ ਜਾਣਦੇ ਆ ਕਿ ਕਦੋਂ ਕੈਂਪ ਲੱਗਦਾ ਹੈ ਤੇ ਕੀ ਕੀ ਉਹਦੀ ਜਿਹੜੀ ਨੇ ਫਾਰਮੈਲਿਟੀਜ਼ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਸਰ, ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ, thank you.
Sir, ਸਭ ਤੋਂ ਪਹਿਲਾਂ ਇਹ ਉਪਰਾਲਾ ਜਿਹੜਾ ਹੈ ਬਹੁਤ ਜ਼ਿਆਦਾ ਵਧੀਆ ਕਰ ਰਹੇ ਹੋ। ਪਹਿਲਾਂ ਤਾਂ ਇਹ ਦੱਸੋ ਕਿਸ ਤਰੀਕੇ ਨਾਲ ਦਿਮਾਗ ਦੇ ਵਿੱਚ ਆਇਆ ਕਿ ਅੱਖਾਂ ਡੋਨੇਟ ਬਾਰੇ?
ਦੇਖੋ, ਅੱਖਾਂ ਦਾਨ ਦੀ ਜੇ ਆਪਾਂ ਗੱਲ ਕਰੀਏ, ਸਾਡੇ ਇੰਡੀਆ ਦੇ ਵਿੱਚ ਜੇ ਆਪਾਂ ਸਮੁੱਚੇ ਆਪਾਂ ਇੰਡੀਆ ਗੱਲ ਕਰੀਏ, ਬਲਾਈਂਡਨੈਸ ਬਹੁਤ ਜ਼ਿਆਦਾ ਹੈਗੀ ਹੈ। ਕੁਝ ਬਲਾਈਂਡਨੈਸ ਹੈਗੀ ਹੈ ਜਿਹੜੀ ਜਿਵੇਂ ਕੈਂਪ ਲੱਗਦੇ ਨੇ, ਉਹ 'ਚ ਆਪਾਂ ਸਫੇਦ ਮੋਤੀ ਅੱਖਾਂ 'ਚ ਹੋ ਜਾਂਦਾ ਹੈ, ਉਹ ਆਪਰੇਸ਼ਨ ਹੋ ਕੇ ਪੇਸ਼ੈਂਟ ਦੁਬਾਰਾ ਦਿਖਣ ਲੱਗ ਜਾਂਦਾ। ਲੇਕਿਨ ਕੁਛ ਮੰਦਭਾਗੀ ਗੱਲ ਐਵੇਂ ਹੁੰਦੀ ਵੀ ਅੱਖਾਂ ਦੀ ਪਹਿਲਾ ਹਿੱਸਾ ਜਿਹੜਾ ਕੋਰਨੀਆ ਜਿਹੜਾ ਹੈਗਾ, ਜਿਵੇਂ ਆਪਾਂ ਦਿਖਾਵਾਂਗੇ ਇੱਥੇ, ਇਹ ਅੱਖ ਦਾ ਪਹਿਲਾ ਹਿੱਸਾ ਜਿਹੜਾ ਹੈਗਾ, ਇਹ ਜੇ ਖਰਾਬ ਹੋ ਜਾਵੇ, ਵਾਈਟ ਹੋ ਜਾਵੇ, ਬਾਕੀ ਠੀਕ ਹੈ, ਤਾਂ ਇਹ ਸਿਰਫ ਕੋਈ ਅੱਖਾਂ ਦਾਨ ਕਰਕੇ ਇਹ ਹਿੱਸਾ ਇਹ ਨਵਾਂ ਪੈਂਦਾ ਐਕਚੁਅਲੀ। ਸੋ ਜੇ ਕੋਈ ਦਾਨ ਕਰੂਗਾ ਤਾਂ ਹੀ ਉਹ ਦਿਖੇਗਾ ਐਕਚੁਅਲੀ। ਆਹ ਸਫੇਦ ਮੋਤੀਆ ਆਪਰੇਸ਼ਨ ਕਰਦੇ ਆ, ਮੋਤੀਆ ਵਾਲੇ ਲੈਂਜ ਪਾ ਦਿੰਦੇ, ਇਹ ਤਾਂ ਠੀਕ ਹੋ ਜਾਂਦੇ ਲੋਕ। ਲੇਕਿਨ ਸਾਡੇ ਦੇਸ਼ 'ਚ 30 ਲੱਖ ਤੋਂ ਵੱਧ ਲੋਕ ਨੇ ਜਿਹਨਾਂ ਨੂੰ ਅੱਖਾਂ ਦਾਨ ਦੀ ਲੋੜ ਹੈਗੀ ਹੈ, ਲੇਕਿਨ ਉਹ ਕੋਈ ਦਾਨ ਕਰੂਗਾ ਤਾਂ ਹੀ ਦੇਖਾਂਗੇ।
ਸੋ ਇਹ ਜਿਹੜਾ ਇੱਕ ਇਹ ਜੋ ਕੋਈ ਦਾਨ, ਲੋਕਾਂ ਦੇ ਮਨ 'ਚ ਬੜੇ ਵਹਿਮ ਸੀਗੇ। ਜੋ ਆਪਾਂ 32 ਸਾਲ ਪਹਿਲਾਂ ਸ਼ੁਰੂ ਕੀਤਾ, ਲੋਕ ਕਹਿੰਦੇ ਸੀ ਜੇ ਅੱਖਾਂ ਦਾਨ ਕਰਦੇ ਹਾਂ, ਅਗਲੇ ਜਨਮ ਅੰਨੇ ਪੈਦਾ ਹੋਵਾਂਗੇ, ਲੇਖਾ ਕਿਵੇਂ ਦੇਵਾਂਗੇ, ਭੂਤ ਬਣ ਜਾਵਾਂਗੇ, ਅਤੇ ਇਸ ਤਰ੍ਹਾਂ ਦੀ ਗੱਲਾਂ ਕਰਦੇ ਸੀਗੇ। ਮੈਂ ਜੋ 32 ਸਾਲ ਪਹਿਲਾਂ ਸ਼ੁਰੂ ਕੀਤਾ I bank ਦਾ ਸੇਵਾ ਪੰਜਾਬ 'ਚ ਪਹਿਲੀ ਵਾਰ ਸ਼ੁਰੂ ਕੀਤੀ, ਤਾਂ ਉਦੋਂ ਲੋਕ ਸਾਨੂੰ ਬੁਰਾ ਭਲਾ ਵੀ ਕਹਿੰਦੇ ਸੀਗੇ। ਲੇਕਿਨ ਹੌਲੀ ਹੌਲੀ ਸਮਾਜ ਸਾਡਾ ਕਹਿਣਾ ਸਾਡੇ ਮੰਨਿਆ ਉਹਨਾਂ ਨੇ, ਕਿਉਂਕਿ ਆਪਾਂ ਇੱਕ ਮੁਹਿੰਮ ਚਲਾਉਂਦੇ ਪਏ ਹਾਂ। ਕੋਰਨੀਆ ਟ੍ਰਾਂਸਪਲਾਂਟ ਬਿਲਕੁਲ ਆਪਾਂ ਫ੍ਰੀ ਕਰਦੇ ਹਾਂ, ਸਿਰਫ ਦਵਾਈਆਂ ਦਾ, ਟੈਸਟਾਂ ਦਾ 4-5 ਹਜ਼ਾਰ ਰੁਪਏ ਖਰਚਾ ਆਉਂਦਾ, ਲੇਕਿਨ ਆਪਰੇਸ਼ਨ ਦਾ ਕੋਈ ਪੈਸਾ ਨਹੀਂ ਲੈਂਦੇ। ਮੁਹਿੰਮ ਦੇ ਵਿੱਚ ਆਪਾਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਸਾਡੇ ਪੰਜਾਬ 'ਚ ਹਰ ਸ਼ਹਿਰਾਂ 'ਚ ਸਾਡੀਆਂ ਬ੍ਰਾਂਚਾਂ ਬਣੀਆਂ ਹੋਈਆਂ, ਕੋਈ ਸਾਡੇ ਪੁਨਰਜੋਤ ਦੇ ਨਾਮ 'ਤੇ, ਕੁਛ ਅਲੱਗ ਨਾਮ 'ਤੇ ਬਣੀਆਂ ਨੇ। ਉੱਥੇ ਜਿਹੜੇ ਨਾ ਸਾਡੇ ਸਾਥੀ ਨੇ, ਉਹ ਅੱਖਾਂ ਦਾਨ ਦਾ ਪ੍ਰਚਾਰ ਕਰਦੇ ਆ। ਉਹਨਾਂ ਡਾਕਟਰ ਨੂੰ ਟ੍ਰੇਨਿੰਗ ਦਿੱਤੀ ਹੋਈ ਆ, ਅੱਖਾਂ ਦਾਨ ਲੈ ਕੇ ਸਾਡੇ ਕੋਲ ਭੇਜਦੇ ਨੇ। ਸਾਡੇ I bank ਦਾ ਨਾਮ ਪੁਨਰਜੋਤ I bank ਹੈ, ਜੋ ਕਿ ਗੌਰਮੈਂਟ ਵੱਲੋਂ ਇੱਕ ਲਾਇਸੈਂਸ ਸ਼ੁਦਾ ਹੈਗਾ ਹਿਊਮਨ ਔਰਗਨ ਟ੍ਰਾਂਸਪਲਾਂਟ ਅੰਦਰ, ਜਿਹਦੇ 'ਚ ਆਪਾਂ ਸਾਡੇ ਕੋਲ ਅੱਖਾਂ ਆਉਂਦੀਆਂ ਨੇ, ਉਹਨੂੰ ਆਪਾਂ ਪ੍ਰੋਸੈਸ ਕਰਕੇ ਫਿਰ ਕੋਰਨੀਆ ਗ੍ਰਾਫਟਿੰਗ ਆਪਾਂ ਕਰਦੇ ਹਾਂ, ਜਿਹੜਾ ਬਿਲਕੁਲ ਫ੍ਰੀ ਕੀਤਾ ਜਾਂਦਾ ਹੈਗਾ। ਸੋ ਇਹ ਜੇ ਆਪਾਂ ਇਹਨੂੰ ਮੁਹਿੰਮ ਨੂੰ ਅੱਗੇ ਲੈ ਕੇ ਜਾਵਾਂਗੇ, ਪ੍ਰਚਾਰ ਕਰਾਂਗੇ, ਤਾਂ ਕੋਈ ਅੱਖਾਂ ਦਾਨ ਕਰੇਗਾ। ਫਿਰ ਜਦੋਂ ਬੜੇ ਔਖੇ ਸਮੇਂ ਹੁੰਦੇ, ਜੇ ਮੌਤ ਹੋਈ ਹੁੰਦੀ, ਉਦੋਂ ਅੱਖਾਂ ਜਾ ਕੇ ਲੈਣੀਆਂ ਜਾ ਕੇ ਬੜਾ ਕਰਨਾ। ਸਾਡੇ ਕੋਲ ਜਿਹੜੀ ਮੁਹਿੰਮ ਦੇ ਵਿੱਚ ਆਪਾਂ ਅਲੱਗ-ਅਲੱਗ ਸਮੇਂ ਅਲੱਗ-ਅਲੱਗ ਤਰੀਕੇ ਦੇ ਨਾਲ ਆਪਾਂ ਮੁਹਿੰਮ ਚਲਾਉਂਦੇ ਹਾਂ, ਜਿਹਦੇ 'ਚ ਖਾਸ ਕਰਕੇ ਹਰ ਸਾਲ ਸਾਡਾ 25 ਅਗਸਤ ਤੋਂ ਲੈ ਕੇ 8 ਸਤੰਬਰ ਤੱਕ National Eye Donation Awareness Fortnight ਹੁੰਦੀ ਹੈ, ਕੌਮੀ ਅੱਖਾਂ ਦਾ ਜਾਗਰੂਕਤਾ ਪੰਦਰਵਾੜਾ ਹੁੰਦਾ। ਉਹ 'ਚ ਸਾਰੇ ਇੰਡੀਆ ਦੇ ਜਿੰਨੇ ਵੀ ਅੱਖ I bank ਹੈਗੇ ਨੇ, ਉਹਨਾਂ ਵੱਲੋਂ ਦੀ ਪ੍ਰਚਾਰ ਕੀਤਾ ਜਾਂਦਾ ਵੀ ਅੱਖਾਂ ਦਾਨ ਕਰਨ ਨੂੰ। ਸੋ ਸਾਡੇ ਪਿਛਲੇ ਸਾਲ ਆਪਾਂ ਵਾਹਗਾ ਬਾਰਡਰ 'ਤੇ ਆਪਾਂ ਲਾਈਵ ਪ੍ਰੋਗਰਾਮ ਕੀਤਾ, ਜਿਹਦੇ 'ਚ ਆਪਾਂ ਗਾਣਾ ਇੱਕ ਤਿਆਰ ਕੀਤਾ ਸੀ, ਚਾਨਣ ਭਰ ਦਿਆਂਗੇ। ਵੀ ਉਹ ਕੰਸੈਪਟ ਇਹ ਸੀ ਵੀ ਸਾਡੇ ਕੋਲ ਜ਼ਿਆਦਾ ਅੱਖਾਂ ਨੇ, ਲੈਣ ਵਾਲੇ ਘੱਟ ਨੇ ਇਸ ਲਈ। ਸੋ ਆਪਾਂ ਇੱਕ ਇਸ ਸਟੇਜ 'ਤੇ ਪਹੁੰਚ ਗਏ ਵੀ ਪੰਜਾਬ ਵਾਲੇ ਇੰਨੇ ਸਾਡਾ ਕਹਿਣਾ ਮੰਨਿਆ ਲੋਕਾਂ ਨੇ, ਸਾਡੇ ਗੁਰੂ ਪੀਰ ਪੈਗੰਬਰ ਧਰਤੀ ਹੈਗੀ ਹੈ, ਉਹਨਾਂ ਕਹਿਣਾ ਮੰਨਿਆ ਅਤੇ ਲੋਕ ਸਾਨੂੰ ਅੱਖਾਂ ਦਾਨ ਕਰਦੇ ਨੇ, ਅੱਗੇ ਫ੍ਰੀ ਟ੍ਰਾਂਸਪਲਾਂਟ ਕਰਦੇ ਹੈਗੇ। ਸੋ ਸਾਡੇ ਕੋਲ ਜ਼ਿਆਦਾ ਅੱਖਾਂ ਹੋਣ ਕਰਕੇ ਸਾਡੇ ਵਾਸਤੇ ਇੱਕ ਨਵੀਂ ਸਮੱਸਿਆ ਆ ਗਈ, ਪਰ ਲਗਾਈਏ ਕਿਹਦੇ? ਸੋ ਮੈਂ ਆਪਣੇ ਇਸ ਤੁਹਾਡੇ ਸਿਟੀ ਹੈਡ ਨਿਊਜ਼ ਦੇ ਮਾਧਿਅਮ ਨਾਲ ਸਮੁੱਚੇ ਸੰਸਾਰ ਨੂੰ ਬੇਨਤੀ ਕਰਾਂਗਾ, ਜਿਹੜੇ ਸਾਡੇ ਸੁਣਨ ਵਾਲੇ ਸਰੋਤੇ ਨੇ, ਸਾਡੇ ਸ਼ੁਭ ਚਿੰਤਕ ਨੇ, ਵੀ ਸਾਡਾ ਇਹ ਸੁਨੇਹਾ ਤੁਸੀਂ ਪਹੁੰਚਾਓ ਵੀ ਇੱਥੇ ਪੁਨਰਜੋਤ I bank Ludhiana ਵਿਖੇ ਸਾਡੇ ਨਾਲ ਸੰਪਰਕ ਕਰਕੇ ਫ੍ਰੀ ਟ੍ਰਾਂਸਪਲਾਂਟ ਕਰਵਾ ਸਕਦੇ ਨੇ। ਅਤੇ ਕੋਈ ਵੀ ਇੰਡੀਆ ਦੇ ਕਿਤੇ ਵੀ ਹੋਵੇ ਇਨਸਾਨ, ਸਾਡੇ ਕੋਲ ਇੱਥੇ ਲੁਧਿਆਣੇ ਆਵੇ ਤੇ ਫ੍ਰੀ ਟ੍ਰਾਂਸਪਲਾਂਟ ਕਰਵਾ ਲਵੇ। ਅਤੇ ਇਹੀ ਜੇ ਮੇਰੇ ਵੱਲੋਂ ਕੋਸ਼ਿਸ਼ ਹੈਗੀ ਆ, ਸਾਡੇ ਮੁਹਿੰਮ ਜਿਹੜਾ ਮਿਸ਼ਨ ਪੁਨਰਜੋਤ ਡਾਰਕਨੈਸ ਟੂ ਲਾਈਟ ਆਪਾਂ ਚਲਾ ਰਹੇ ਹਾਂ, ਸਾਡੇ ਵੱਲੋਂ ਇੱਕ ਥੀਮ ਹੈਗਾ ਵੀ ਅੱਖਾਂ ਦਾਨ ਦੇ ਰਾਹੀਂ ਆਪਾਂ ਇੱਕ ਭਾਈਚਾਰਾ ਵਧਾ ਸਕਦੇ ਹਾਂ, ਅੱਖਾਂ ਦਾਨ ਦੇ ਰਾਹੀਂ ਆਪਾਂ ਇੱਕ ਦੇਸ਼ ਦੀ ਏਕਤਾ ਤੇ ਅਖੰਡਤਾ ਵਧਾ ਸਕਦੇ ਹਾਂ ਆਪਾਂ ਚਲੇ, ਜੋ ਜਿਸ ਵਾਸਤੇ ਸਾਡੇ ਪੰਜਾਬੀ ਵਿਰਸੇ ਸਾਡਾ ਮਸ਼ਹੂਰ ਹੈਗਾ।
ਜੀ, ਜੇ ਆਪਾਂ ਗੱਲ ਕਰ ਰਹੇ ਹਾਂ ਨਾ, ਜਦੋਂ ਵੀ ਕਹਿੰਦੇ ਕੋਈ ਵਧੀਆ ਕੰਮ ਕਰੋ ਨਾ, ਲਾਈਫ ਦੇ ਵਿੱਚ ਬਹੁਤ ਜ਼ਿਆਦਾ ਚੈਲੰਜਸ ਆਉਂਦੇ ਨੇ। ਤੁਹਾਡੀ ਲਾਈਫ ਦੇ ਵਿੱਚ ਕਿੰਨੇ ਕੁ ਜ਼ਿਆਦਾ ਚੈਲੰਜਸ ਆਏ ਜਦੋਂ ਅੱਖਾਂ ਡੋਨੇਟ ਬਾਰੇ ਆਪਾਂ ਗੱਲ ਕਰ ਰਹੇ? ਕਿਉਂਕਿ ਹਰ ਕੋਈ ਨਹੀਂ ਤਿਆਰ ਹੁੰਦਾ ਆਪਣੀ ਅੱਖਾਂ ਡੋਨੇਟ ਕਰਨ ਲਈ, ਭਾਵੇਂ ਕੋਈ ਮਰ ਗਿਆ ਹੋਵੇ, ਭਾਵੇਂ ਕੋਈ ਜਿੰਦਾ ਹੋਵੇ, ਨਹੀਂ ਆਪਾਂ ਚਾਹੁੰਦਾ ਕਿ ਮੇਰੀ ਅੱਖਾਂ ਕਿਸੇ ਹੋਰ ਨੂੰ ਲੱਗੇ।
ਦੇਖੋ, ਜਦੋਂ 1992 ਮੈਂ ਸ਼ੁਰੂ ਕੀਤਾ, ਉਦੋਂ ਪੰਜਾਬ ਦੇ ਹਾਲਾਤ ਇੰਨੇ ਅੱਛੇ ਨਹੀਂ ਸੀਗੇ।
ਜੀ।
ਮੈਂ ਸਿਵਲ ਹਸਪੀਟਲ ਸਾਡੇ ਲੁਧਿਆਣੇ ਇੱਥੇ ਆ ਕੇ ਪਹਿਲਾਂ ਪ੍ਰੇਰਿਤ ਕਰਦਾ ਸੀਗਾ, ਤਾਂ ਉਦੋਂ ਲੋਕ ਬੁਰਾ ਭਲਾ ਕਹਿ ਦਿੰਦੇ ਸੀ, ਪਰ ਮੈਂ ਮਾਈਂਡ ਨਹੀਂ ਕਰਦਾ ਸੀ ਕਦੇ।
ਜੀ।
ਕਿਉਂ ਬੁਰਾ ਮੰਨਣਾ, ਕਿਸੇ ਨੂੰ ਗਾਲਾਂ ਵੀ ਕੱਢ ਦੇਣੀਆਂ, ਕੁਛ ਉਹ ਵੀ ਕਹਿ ਦੇਣਾ ਆਪਾਂ, ਕਿਉਂਕਿ ਆਪਾਂ ਉਹਨਾਂ ਲੋਕਾਂ ਵਾਸਤੇ ਕੰਮ ਕਰ ਰਹੇ ਸੀ। ਸਾਡੇ ਦੇਸ਼ ਜਿਹੜੇ ਲੱਖਾਂ ਲੋਕ ਨੇ ਜਿਹੜੇ ਕੰਧ ਬਣੇ ਬੈਠੇ ਘਰਾਂ ਦੇ ਵਿੱਚ, ਜਿਹੜੇ ਸੁਜਾਖੇ ਹੁਣ ਤਰਸਦੇ ਨੇ।
ਜੀ।
ਸਾਡੇ ਕੋਲ ਛੋਟੇ ਛੋਟੇ ਬੱਚੇ ਆਉਂਦੇ ਆ, ਬਲਾਈਂਡ ਹੁੰਦੇ, ਉਹਨਾਂ ਦੇ ਮਾਂ ਬਾਪ ਚਿਹਰਾ ਦੇਖਣ ਵਾਲਾ ਹੁੰਦਾ, ਬਜ਼ੁਰਗ ਹੁੰਦੇ ਨੇ।
ਬਿਲਕੁਲ।
ਮੈਨੂੰ ਜਦੋਂ ਉਹਨਾਂ ਦੇ ਚਿਹਰੇ ਵੱਲ ਦੇਖਦਾ ਵੀ ਮੈਂ ਇੱਕ ਡਾਕਟਰ ਹੈਗਾ, ਜੇ ਮੇਰੇ ਕੋਲ ਅੱਖ ਕੋਰਨੀਆ ਮਿਲ ਜੂਗਾ ਤਾਂ ਹੀ ਟਰਾਂਸਪਲਾਂਟ ਕਰ ਸਕਦਾ ਮੈਂ, ਉਹ ਮੇਰੇ ਇੱਕ ਜਜ਼ਬਾ ਹੁੰਦਾ। ਮੈਂ ਉਹਨਾਂ ਦਾ ਤਰਸ ਦੇਖਦੇ ਹੋਏ, ਉਹਨਾਂ ਦੀ ਇੱਕ ਹਾਲਾਤ ਦੇਖਦੇ ਹੋਏ ਆਪਾਂ, ਕਿਉਂਕਿ ਆਪਾਂ ਫ੍ਰੀ ਟਰਾਂਸਪਲਾਂਟ ਕਰਦੇ ਹਾਂ, ਸੋ ਮੈਨੂੰ ਕਦੀ ਵੀ ਅੜਿੱਕਾ ਨਹੀਂ ਆਇਆ। ਸਾਨੂੰ ਬਹੁਤ ਮਾੜੇ ਸਮੇਂ ਆਏ ਵੀ ਹੈਗੇ, ਲੇਕਿਨ ਮੈਂ ਉਹਨਾਂ ਨੂੰ ਕੋਈ ਮੈਂਸ਼ਨ ਨਹੀਂ ਕਰਨਾ ਚਾਹਾਂਗਾ। ਮੇਰੇ ਵਾਸਤੇ ਉਹ ਹੋਰ ਸਟਰੈਂਥ ਬਣੀ ਹੈਗੀ ਹੈ, ਮੈਨੂੰ ਹੋਰ ਜਜ਼ਬਾ ਮਿਲਿਆ, ਸਾਨੂੰ ਪੰਜਾਬ ਦੇ ਲੋਕਾਂ ਨੇ ਪਿਆਰ ਦਿੱਤਾ ਹੈ। ਬਹੁਤ ਸਾਰੇ ਅੱਛੀਆਂ ਸੰਸਥਾਵਾਂ ਨੇ, ਸਾਡੇ ਨੌਜਵਾਨ ਨੇ, ਸਾਡੇ ਅਸ਼ੋਕ ਮਹਿਰਾ ਸਾਡੇ ਕੋਆਰਡੀਨੇਟਰ ਨੇ ਇੰਟਰਨੈਸ਼ਨਲ, ਹੋਰ ਬਹੁਤ ਸਾਰੀ ਸੰਸਥਾਵਾਂ ਨੇ, ਉਹਨਾਂ ਨੂੰ ਸਾਡੇ ਨਾਲ ਜੁੜ ਕੇ ਬਹੁਤ ਅੱਛੀ ਸੇਵਾ ਕਰ ਰਹੇ, ਅਤੇ ਸਾਨੂੰ ਕੋਈ ਦਿੱਕਤ ਨਹੀਂ ਆ ਰਹੀ ਹੈ।
ਜੀ। ਤੇ ਸਰ, ਕਈ ਵਾਰੀ ਇੱਦਾਂ ਹੋਇਆ ਕਿ ਕਿਸੇ ਦੀਆਂ ਅੱਖਾਂ ਤਾਂ ਖਰਾਬ ਨੇ, ਪਰ ਉਹਨੇ ਜਦੋਂ ਆਪਣੀਆਂ ਅੱਖਾਂ ਜਿਹੜੀਆਂ ਨੇ ਨਵੀਆਂ ਲਵਾਉਣੀਆਂ ਹੋਣ, ਕਿਸੇ ਨੇ ਸੋਚਿਆ ਹੋਵੇ ਵੀ ਪੈਸੇ ਬਹੁਤ ਜ਼ਿਆਦਾ ਨੇ, ਕਿਉਂਕਿ ਰਕਮ ਬਹੁਤ ਜ਼ਿਆਦਾ ਲੱਗਦੀ ਹੈ ਇਹਦੇ ਵਿੱਚ, ਕਿਸ ਤਰੀਕੇ ਨਾਲ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਸਾਡੇ ਕੋਲ ਜਿਹੜੇ ਪੇਸ਼ੈਂਟ ਆਉਂਦੇ ਨੇ ਕਿ ਬਹੁਤ ਹੈਰਾਨ ਹੁੰਦੇ ਵੀ ਤੁਸੀਂ ਫ੍ਰੀ ਟਰਾਂਸਪਲਾਂਟ ਕਿਵੇਂ ਕਰ ਲੈਂਦੇ ਹੋ, ਪਰ ਸਾਡੇ ਵੱਲੋਂ ਹੁਣ ਤੱਕ ਜਿੰਨੇ ਟਰਾਂਸਪਲਾਂਟ ਕੀਤੇ ਆ, ਫ੍ਰੀ ਕੀਤੇ ਆ।
ਹੂੰ।
ਪੰਜਾਬ ਤੋਂ ਬਾਹਰੋਂ ਵੀ ਪੇਸ਼ੈਂਟਸ ਆਉਂਦੇ ਆ। ਅੱਜ ਹੀ ਮੇਰੇ ਕੋਲ ਪੇਸ਼ੈਂਟ ਆਇਆ, ਉਹ ਸਾਊਦੀ ਅਰੇਬੀਆ ਤੋਂ ਆਇਆ ਹੋਇਆ ਸੀਗਾ, ਹੈ ਤਾਂ ਸਾਡਾ ਬਿਹਾਰ ਤੋਂ, ਯੂਪੀ ਤੋਂ ਸੀਗੇ ਉਹ।
ਜੀ। ਹੂੰ।
ਅਤੇ ਇਸ ਤਰ੍ਹਾਂ ਸਾਡੇ ਸਾਰੇ ਇੰਡੀਆ ਤੋਂ ਪੇਸ਼ੈਂਟ ਆਉਂਦੇ, ਲੋਕ ਹੈਰਾਨ ਹੋ ਜਾਂਦੇ ਵੀ ਪੰਜਾਬ ਵਾਲੇ ਫ੍ਰੀ ਕਿਵੇਂ ਕਰ ਦਿੰਦੇ ਐਕਚੁਅਲੀ।
ਬਿਲਕੁਲ।
ਸੋ ਮੈਂ ਜਿਹੜਾ ਆਪਾਂ ਅੱਖਾਂ ਦਾਨ ਦੀ ਦੇ ਨਾਲ ਨਾਲ ਆਪਾਂ ਪਿੰਡਾਂ 'ਚ ਕੈਂਪ ਲਾਉਂਦੇ ਹਾਂ, ਦੂਰ ਦੁਰਾਡੇ ਤੱਕ ਜਾਂਦੇ ਹਾਂ, ਸਾਰੇ ਪੰਜਾਬ 'ਚ ਜਾਂਦੇ ਹਾਂ। ਉੱਥੇ ਆਪਾਂ ਜਿੱਥੇ ਅੱਖਾਂ ਚੈੱਕਅਪ ਕਰਦੇ ਹਾਂ, ਉੱਥੇ ਜਿਹੜੇ ਪੇਸ਼ੈਂਟ ਨਿਕਲਦੇ ਨੇ, ਉਹਨਾਂ ਨੂੰ ਆਪਰੇਸ਼ਨ ਹੋਣ ਵਾਲੇ ਸਫੇਦ ਮੋਤੀ ਦੇ ਆਪਾਂ ਸਾਡੇ ਇੱਥੇ ਲੁਧਿਆਣੇ ਵਿਖੇ ਆਪਣੇ ਡਾਕਟਰ ਰਮੇਸ਼ ਸੁਪਰ ਸਪੈਸ਼ਲਿਟੀ ਹਸਪੀਟਲ ਵਿਖੇ ਆਪਾਂ ਫ੍ਰੀ ਕਰਦੇ ਹਾਂ। ਸਾਡੇ NRI ਭਾਈਚਾਰਾ, ਸੰਸਥਾਵਾਂ, ਬਹੁਤ ਅੱਛੇ ਅੱਛੇ ਲੋਕ, ਈਵਨ ਮੀਡੀਆ ਦਾ ਬਹੁਤ ਅੱਛਾ ਰੋਲ ਸਾਡੇ ਨਾਲ ਪਲੇਅ ਕੀਤਾ ਕਿ ਮੀਡੀਆ ਮੈਨੂੰ ਇੰਨੀ ਹੈਲਪ ਕੀਤੀ ਸਾਡਾ ਸੁਨੇਹਾ ਪਹੁੰਚਾਉਣ ਵਾਸਤੇ, ਅਤੇ ਲੋਕਾਂ 'ਚ ਸੁਨੇਹਾ ਪਹੁੰਚੂਗਾ ਅਤੇ ਉਹ ਸਾਨੂੰ ਪਿਆਰ ਕਰਦੇ ਨੇ, ਸਾਡੇ ਨਾਲ ਸੇਵਾ ਜੁੜਦੇ ਨੇ।
ਬਿਲਕੁਲ।
ਸੋ ਉਹ ਦੂਰ ਦੁਰਾਡੇ ਕੈਂਪਾਂ ਜਦੋਂ ਆਪਾਂ ਜਾਂਦੇ ਹਾਂ ਤਾਂ ਉੱਥੇ ਪ੍ਰਚਾਰ ਹੁੰਦਾ ਹੈ ਅੱਖਾਂ ਦਾਨ ਦਾ ਐਕਚੁਅਲੀ, ਉਹ ਪ੍ਰਚਾਰ ਦੇ ਤਹਿਤ ਹੀ ਪ੍ਰੋਸੈਸ ਕਰਦੇ।
ਜੀ।
ਹੁਣ ਆਪਾਂ ਪਿੱਛੇ ਆਪਾਂ ਮੰਡੀ ਅਹਿਮਦਗੜ੍ਹ ਕੈਂਪ ਲਾਇਆ, ਉੱਥੇ ਕੈਂਪ ਦੇ ਵਿੱਚ ਆਪਾਂ ਉਸ ਇਲਾਕੇ ਦੇ ਆਪਾਂ 32 ਪਰਿਵਾਰਾਂ ਨੂੰ ਆਪਾਂ ਸਮੂਹਿਕ ਤੌਰ 'ਤੇ ਅੱਖਦਾਨੀ ਪਰਿਵਾਰਾਂ ਨੂੰ ਆਪਾਂ ਸਨਮਾਨਿਤ ਕੀਤਾ, ਅਤੇ ਸਨਮਾਨਿਤ ਕਰਕੇ ਨਾਲ ਉਹਨਾਂ ਨੂੰ ਇੱਕ ਇੱਕ ਬੂਟਾ ਵੀ ਦਿੱਤਾ ਕਿ ਮੌਸਮ ਅੱਜ ਕੱਲ੍ਹ ਬੂਟਿਆਂ ਦਾ ਹੈਗਾ, ਤਾਂ ਕਿ ਉਹ ਆਪਣੀ ਯਾਦ ਦੇ ਵਿੱਚ ਜਿਹੜਾ ਹੈਗਾ ਮਿੱਤਰ ਪਿਆਰੇ ਯਾਦ ਦੇ ਵਿੱਚ ਆਪਣੇ ਬੂਟਾ ਲਗਾਉਣ, ਉਹ ਛਾਂ ਕਰੇ ਹੋਵੇ, ਕਿਉਂਕਿ ਜਿਹੜਾ ਇਨਸਾਨ ਚਲੇ ਗਿਆ ਸੀ ਉਹਨਾਂ ਨੇ ਇੱਕ ਦੋ ਇਨਸਾਨ ਨੇ ਰੋਸ਼ਨੀ ਦਿੱਤੀ, ਉਹਦੇ ਨਾਂ 'ਤੇ ਹੁਣ ਬੂਟਾ ਲੱਗ ਰਿਹਾ।
ਕਿਆ ਬਾਤ ਹੈ!
ਅਤੇ ਉਸ ਕੈਂਪ 'ਚ ਜਿਹੜੇ ਮਰੀਜ਼ ਨਿਕਲੇ ਆ, ਉਹ ਸਾਡੇ ਆਪਣੇ ਵੱਲੋਂ ਆਪਾਂ ਉਹਨਾਂ ਦੇ ਫਰੀ ਆਪਰੇਸ਼ਨ ਕੀਤੇ ਆ, ਵੀ ਉਹਦੇ ਕਰਕੇ ਅੱਜ ਵੀ ਰੋਸ਼ਨੀ ਕਿਸੇ ਨੂੰ ਮਿਲੀ ਹੈ।
ਬਿਲਕੁਲ।
ਜਿਹੜੇ ਆਪਰੇਸ਼ਨ ਕਰਵਾ ਕੇ ਜਾ ਰਹੇ ਆ, ਉਹਨਾਂ ਨੂੰ ਵੀ ਬੂਟਾ ਦੇ ਰਹੇ ਆ ਵੀ ਤੁਸੀਂ ਬੂਟਾ ਲਾਓ ਇਸ ਲਈ। ਸੋ ਮੇਰੇ ਕਹਿਣ ਦਾ ਸਮਾਜ 'ਚ ਆਪਾਂ ਇੱਦਾਂ ਦੇ ਛੋਟੇ ਛੋਟੇ ਉਪਰਾਲੇ ਕਰਦੇ ਰਹੇ, ਜੇ ਸਮਾਜ ਸਾਨੂੰ ਸਾਡੀ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾ ਰਹੇ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਸਮਾਜ ਦੇ ਚੰਗੇ ਲੋਕ ਸਾਨੂੰ ਜੁੜੇ ਹੋਏ ਨੇ।
ਜੀ, ਮੈਂ ਆਈ ਆਈ ਟ੍ਰਾਂਸਪਲਾਂਟ ਕਰਦੇ ਨੇ ਤਾਂ ਉਹਦੇ ਲਈ ਕੀ ਕੀ ਫਾਰਮੈਲਿਟੀ ਹੈ ਜਿਹੜੀ ਕਰਨੀ ਪੈਂਦੀ ਹੈ, ਕੀ ਕੀ ਚੀਜ਼ ਨੇ, ਕਾਗਜ਼ ਨੇ ਜਾਂ ਪਛਾਣ ਪੱਤਰ ਆ ਜਾਂ ਫਿਰ ਆਪਣੀ ਕਿਹੜੀ ਆਈਡੈਂਟੀਟੀ ਹੈ ਜਿਹੜੀ ਕਿ ਸਬਮਿਟ ਕਰਾਉਣੀ ਪੈਂਦੀ ਹੈ ਤੇ ਕੀ ਕੀ ਜਿਹੜੇ ਨੇ ਫਾਰਮੈਲਿਟੀਜ਼ ਕਰਨੀਆਂ ਪੈਂਦੀਆਂ ਨੇ?
ਦੇਖੋ, ਜਿਹੜੇ ਜਦੋਂ ਕੋਰਨੀਆ ਗ੍ਰਾਫਟਿੰਗ ਆਪਾਂ ਕਰਦੇ ਹੈਗੇ ਆ, ਇਹ ਜਿਹੜਾ ਬੇਸਿਕਲੀ ਜਿਵੇਂ ਆਧਾਰ ਕਾਰਡ ਹੋ ਗਿਆ, ਪੇਸ਼ੈਂਟ ਹੋਣਾ ਚਾਹੀਦਾ ਹੈਗਾ। ਬਾਕੀ ਕੁਝ ਖਾਸ ਟੈਸਟ ਕੀਤੇ ਜਾਂਦੇ, ਜਿਹਨੂੰ ਆਪਾਂ ਹੈਪੇਟਾਈਟਸ B, C, AIDS test ਕੀਤੇ ਜਾਂਦੇ। ਸਾਰਾ ਕੁਝ ਦੇਖ ਕੇ ਜੇ ਅੱਖ ਦਾਨ ਕੀਤੀ ਹੋਈ ਉਹਦਾ ਟੈਸਟ ਵੀ ਕਰਦੇ ਹਾਂ, ਜਿਹਨੂੰ ਮਿਲਣੀ ਉਹਦੇ ਵੀ ਕਰਦੇ ਹਾਂ ਐਕਚੁਅਲੀ। ਬਾਕੀ ਸਾਡੇ ਕੋਲ ਬਹੁਤ ਵੱਡੀਆਂ ਫਾਰਮੈਲਿਟੀਜ਼ ਨਹੀਂ ਹੈਗੀਆਂ, ਸੋ ਆਪਾਂ ਸਿੰਪਲੀ ਸਭ ਦਾ ਸਰਜਰੀ ਕਰਦੇ। ਦੇਖੋ, ਮੈਂ ਪਿਛਲੇ 32 ਸਾਲਾਂ ਤੋਂ ਸੇਵਾ ਦਾ ਕਰਨ ਦਾ ਮਾਲਕ ਨੇ ਸੇਵਾ ਦਾ ਮੌਕਾ ਦਿੱਤਾ ਹੈਗਾ। ਸਾਡਾ hospital doctor Mesh super speciality eye and laser centre, Bhai Ranjit Ludhiana ਵਿਖੇ, ਫਿਰੋਜ਼ਪੁਰ ਰੋਡ ਸਾਹਮਣੇ ਵੇਰਕਾ ਮਿਲ ਪਲਾਂਟ ਦੇ ਹੈਗਾ। ਸਾਡਾ ਹਸਪੀਟਲ ਨੰਬਰ 98143 31433 ਹੈਗਾ, 98143 31433 ਹੈ। ਇੱਥੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕਿਸੇ ਨੇ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਬੜੇ ਸ਼ੌਂਕ ਨਾਲ ਸਾਡੇ ਪੁੱਛ ਸਕਦੇ ਤੇ ਆ ਸਕਦੇ ਹੋ। ਤੇ ਮੈਂ ਨਾਲ ਦੱਸਣਾ ਚਾਹਾਂਗਾ, ਸਾਡੇ ਹਸਪੀਟਲ ਇੱਕ ਸੁਪਰ ਸਪੈਸ਼ਲਟੀ ਹਸਪੀਟਲ ਹੈ। ਅੱਖਾਂ ਦੇ ਹਰ ਬਿਮਾਰੀ ਦਾ ਆਪਾਂ ਇਲਾਜ ਕਰਦੇ ਹਾਂ, ਜਿਹਦੇ 'ਚ ਸਫੇਦ ਮੋਤੀਏ ਦਾ ਆਪਰੇਸ਼ਨ ਬਿਨਾਂ ਟਾਂਕੇ ਤੋਂ, ਐਡਵਾਂਸ ਟੈਕਨੋਲੋਜੀ, ਕਾਲੇ ਮੋਤੀਏ ਦਾ ਇਲਾਜ, ਸਰਜਰੀਜ਼ ਉਹਦੀਆਂ ਹੈਗੀਆਂ, ਪਰਦਿਆਂ ਦੇ ਆਪਰੇਸ਼ਨ ਜਿਹੜੇ ਹੈਗੇ, ਪਰ ਅੱਜ ਕੱਲ੍ਹ ਸ਼ੂਗਰ ਕਰਕੇ ਅੱਖਾਂ ਦੇ ਪਰਦੇ ਮਾੜੇ ਅਸਰ ਹੋ ਜਾਂਦੇ ਨੇ, ਭੈਂਗਾਪਨ ਹੋ ਗਿਆ, ਅੱਖਾਂ ਸੱਟਾਂ ਲੱਗ ਜਾਂਦੀਆਂ। ਨੌਜਵਾਨ ਵਰਗ ਵਾਸਤੇ ਜਿਹੜੇ ਚਸ਼ਮਾ ਉਤਾਰਨਾ ਚਾਹੁੰਦੇ, ਜਿਨ੍ਹਾਂ ਨੂੰ ਸ਼ੌਂਕ ਹੈ 18 ਸਾਲ ਤੋਂ ਬਾਅਦ ਚਸ਼ਮਾ, ਉਹ ਵੀ ਆਪਾਂ ਬੜੀ ਐਡਵਾਂਸ ਟੈਕਨੋਲੋਜੀ, ਸਾਡੇ ਕੋਲ ਕੰਟੂਰਾ ਵਿਜ਼ਨ ਟੈਕਨੋਲੋਜੀ ਹੈ, ਜੋ ਕਿ ਵਰਲਡ ਦੀ ਫਾਸਟੈਸਟ ਲੇਟੈਸਟ ਸਰਜਰੀ ਹੈਗੀ ਹੈ। ਸਾਡੇ ਕੋਲ ਸਾਰੀਆਂ ਸੁਵਿਧਾਵਾਂ ਹੈਗੀਆਂ। ਜੇ ਕੋਈ ਪੇਸ਼ੈਂਟ ਖਰਚਾ ਨਹੀਂ ਕਰ ਸਕਦਾ, ਉਹਦੇ ਵੀ ਸਾਡੇ ਕੋਲ ਸਾਧਨ ਹੈਗੇ ਨੇ। ਸਾਡਾ ਹਸਪੀਟਲ 'ਚ ਆਯੁਸ਼ਮਾਨ ਦਾ ਕਾਰਡ ਹੈਗੇ ਨੇ 5 ਲੱਖ ਵਾਲੇ, ਉਹ ਵੀ ਚਾਲੂ ਹੈਗਾ। ਜੇ ਕਿਸੇ ਸ਼ੂਗਰ ਨਾਲ ਅੱਖਾਂ ਦੇ ਪਰਦੇ ਸਮੱਸਿਆ, ਉਹ ਵੀ ਇਲਾਜ ਕਰਦੇ ਹਾਂ। ਮੈਨੂੰ ਚੰਗਾ ਲੱਗੇਗਾ ਮੈਂ ਸਮਾਜ ਵਾਸਤੇ ਸੇਵਾ ਕਰ ਸਕਾਂ। ਲਾਸਟ 'ਚ ਮੈਂ ਸਿਟੀ ਹੈਡ ਨਿਊਜ਼ ਦਾ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਸਾਰਿਆਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਤੁਹਾਨੂੰ ਵਿਸ਼ ਕਰਦਾ ਤੁਸੀਂ ਅੱਛੇ ਅੱਛੇ ਟੌਪਿਕ ਲੈ ਕੇ ਸਮਾਜ ਨੂੰ ਸ਼ੇਅਰ ਕਰਦੇ ਆ, ਸਾਡਾ ਸਮਾਜ ਹੋਰ ਨਰੋਆ ਬਣੇਗਾ।
ਜੀ, ਸੋ ਸਾਰੀਆਂ ਗੱਲਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਨੇ। ਜੇਕਰ ਤੁਹਾਨੂੰ ਅੱਖ ਦੇ ਵਿੱਚ ਕੋਈ ਵੀ ਪ੍ਰੋਬਲਮ ਆ ਜਾਂ ਫਿਰ ਤੁਸੀਂ ਆਪਣੀ ਆਈ ਟ੍ਰਾਂਸਪਲਾਂਟ ਕਰਵਾਉਣਾ ਚਾਹੁੰਦੇ ਹੋ ਤਾਂ ਇਹਨਾਂ ਨਾਲ ਜ਼ਰੂਰ ਆ ਕੇ ਜੁੜੋ। ਲੋਕੇਸ਼ਨ ਤੇ ਨੰਬਰ ਜਿਹੜਾ ਹੈ ਤੁਹਾਡੇ ਤੱਕ ਪਹੁੰਚਾ ਦਿੱਤਾ। ਜੇਕਰ ਤੁਸੀਂ ਵੀ ਕਿਸੇ ਵੀ ਤਰੀਕੇ ਦੀ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਜਾਂ ਇਹਨਾਂ ਨਾਲ ਜਿਹੜਾ ਰੂਬਰੂ ਹੋਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਜ਼ਰੂਰ ਕੰਟੈਕਟ ਕਰੋ।